ਸਾਰੇ ਕੰਮਕਾਰ ਛੱਡ ਕੇ ਪਹਿਲਾਂ ਇਸ ਖਬਰ ਨੂੰ ਬਿਨਾਂ ਸਕਿਪ ਕੀਤੇ ਪੂਰੇ ਧਿਆਨ ਨਾਲ ਸੁਣਿਓ, ਕਿਉਂਕਿ ਅਜਿਹਾ ਕਦੇ ਤੁਹਾਡੇ ਨਾਲ ਵੀ ਜਾਂ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਦੇ ਨਾਲ ਹੋ ਸਕਦਾ ਹੈ। ਜੀ ਹਾਂ, ਇਸ ਤਸਵੀਰ ਦੇ ਵਿੱਚ ਨਜ਼ਰ ਆ ਰਹੀ ਜਨਾਨੀ ਦਾ ਨਾਮ ਸਿਮੀ ਹੈ, ਜੋ ਕਿ ਬੀਤੀ ਰਾਤ ਕਰੀਬ ਛੇ ਸੱਤ ਵਜੇ ਆਪਣੇ ਘਰ ਵਾਲੇ ਨਾਲ ਗੱਡੀ ਦੇ ਵਿੱਚ ਬੈਠ ਕੇ ਲੁਧਿਆਣਾ ਦੇ ਮਿੱਡਾ ਚੌਂਕ ਨੇੜੇ ਬਾਜ਼ਾਰ ਦੇ ਵਿੱਚ ਸਮਾਨ ਲੈਣ ਗਈ ਸੀ। ਗੱਡੀ ਖੜਾ ਕੇ ਘਰ ਵਾਲਾ ਦੁਕਾਨ ਤੇ ਗਿਆ, ਐਨੇ ਨੂੰ ਪਿੱਛੋਂ ਆਏ ਤਿੰਨ ਮੁੰਡੇ ਇਸ ਇਕੱਲੀ ਜਨਾਨੀ ਨੂੰ ਗੱਡੀ ਦੇ ਵਿੱਚ ਬੈਠੀ ਦੇਖ ਧੱਕੇ ਦੇ ਨਾਲ ਇਸ ਦੀ ਗੱਡੀ ਦੇ ਵਿੱਚ ਵੜ ਜਾਂਦੇ ਨੇ ਅਤੇ ਫਿਰ ਇਸ ਦੇ ਨਾਲ ਅਜਿਹੀ ਘਟੀਆ ਕਰਤੂਤ ਕਰਦੇ ਨੇ ਕਿ ਜਿਸ ਦੇ ਬਾਰੇ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ।
ਜੀ ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮੀ ਹੈ।
ਸਿਮੀ, ਕੀ ਹੋਇਆ ਕੀ ਸੀ, ਕੀ ਮੈਟਰ ਕੀ ਸੀ ਪੂਰਾ?
ਅਸੀਂ ਇੱਥੇ ਗੱਡੀ ਰੋਕੀ ਹੈ ਜਿਵੇਂ ਐਜ਼ ਯੂਜੂਅਲ ਹਮੇਸ਼ਾ ਦਵਾਈ ਵਾਸਤੇ, ਮੋਦੀ ਖਾਨੇ ਤੋਂ ਕਹਿੰਦੇ ਦਵਾਈ, ਤੇ ਇੱਥੋਂ ਕਹਿੰਦੇ ਕੁਝ ਖਾ ਲੈਂਦੇ ਆ।
ਦਵਾਈ ਲੈਣ
ਉਹਨਾਂ ਨੇ ਦਵਾਈ ਖਾਧੀ ਸੀ ਤੇ ਰੋਕੀ ਹੈ, ਜਸਟ ਹਜੇ ਨਿਕਲੇ ਹੀ ਆ ਤੇ ਉਹਨਾਂ ਦੀ ਪਿੱਠ ਸੀਗੀ ਤੇ ਗੱਡੀ ਨਾਰਮਲੀ ਇਦਾਂ ਹੀ ਹਮੇਸ਼ਾ ਹੀ ਹੁੰਦਾ।
ਨਾਲੇ
ਚਾਰ ਮੁੰਡੇ ਆਏ, ਤਿੰਨ ਸੀ ਮੈਨੂੰ ਲੱਗਦਾ, ਤਿੰਨ ਸੀਗੇ, ਤਿੰਨ ਮੁੰਡੇ ਆਏ ਤੇ ਉਹਨਾਂ ਨੇ ਇੱਕਦਮ ਗੱਡੀ ਦਾ ਸ਼ੀਸ਼ਾ, ਨਸ਼ੇੜੀ ਟਾਈਪ ਸੀਗੇ ਪੂਰੇ ਹੀ, ਤੇ ਉਹਨਾਂ ਨੇ ਮਤਲਬ ਮੈਨੂੰ ਵੀ ਵਿੱਚ ਹੀ ਕਰ ਲਿਆ। ਮੈਂ ਇਦਾਂ ਦਾ ਕਿਹਾ ਗਿੰਨੀ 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 ਗਿੰਨੀ, ਉਹਨਾਂ ਨੇ ਲੋਕ ਕਰਨ ਦੀ ਕੋਸ਼ਿਸ਼ ਕੀਤੀ, ਗਿੰਨੀ ਗਿੰਨੀ, ਉਹ ਤਾਂ ਬਹੁਤ ਭੱਜ ਚੱਲਿਆ ਸੀ।
ਗੱਡੀ ਬੰਦ ਲੌਕ ਕਰ ਲਈ ਅੰਦਰੋਂ।
ਮੇਰੇ ਹਸਬੰਡ ਨੇ ਮੈਨੂੰ ਉਹਨੇ ਇਦਾਂ ਦੇਖ ਲਿਆ, ਰੱਬ ਵੱਲੋਂ ਉਹਨਾਂ ਨੇ ਮੈਨੂੰ ਪੂਰੀ ਜੋਸ਼ ਨਾਲ ਬਾਹਰ ਖਰੀਸ ਲਿਆ। ਉਹ ਤਾਂ ਗੱਡੀ ਲੱਤਾਂ ਦੀ ਚੜਾ ਦੇਣੀ ਸੀ ਸਾਡੇ ਦੋਨਾਂ ਦੇ।
ਕਿਹੜੀ ਜਗ੍ਹਾ ਹੋਈ ਹੈ ਲੁੱਟ?
ਇਹੀ ਜਗ੍ਹਾ ਤੇ ਜਿੱਥੇ ਖੜੇ ਆ,
ਕੈਂਪ 'ਚ
ਚੌਧਰੀ ਕੰਪਲੈਕਸ ਦੇ ਕੋਲ,
ਇਹੀ ਜਗ੍ਹਾ ਤੇ।
ਮੋਦੀ ਕੰਪਲੈਕਸ। ਹਾਂ, ਮੋਦੀ
ਮੋਦੀ ਕੰਪਲੈਕਸ ਅੱਗੇ ਹੈ ਮੈਡਮ, ਚੌਧਰੀ ਕੰਪਲੈਕਸ।
ਇਹ ਕੀ ਹੈ?
ਹਾਂਜੀ, ਇੱਥੇ ਇੱਥੇ
ਚੌਧਰੀ ਕੰਪਲੈਕਸ ਸਾਹਮਣੇ।
ਤੇ ਕੋਈ ਸੀਸੀ ਕੈਮਰੇ ਦੀ ਭਾਲ ਹੋਈ ਹੈ?
ਹਾਂਜੀ
ਹੁਣ ਕਰ ਰਹੇ ਆ, ਕਰ ਰਹੇ ਆ, ਉਧਰ ਹੀ ਬੁਲਾ ਰਹੇ ਆ, ਤਾਂ ਹੀ ਕਹਿੰਦੇ
ਆਧਾਰ
ਅੱਛਾ ਭਾਈ, ਕਿ ਕਿਹੜੇ ਥਾਣੇ ਦਾ ਮਾਮਲਾ ਹੈ?
ਉਧਰ ਹੀ ਆ ਜਾਓ ਆ ਜਾਓ।
ਇਹ ਪੰਜ ਨੰਬਰ, ਇਹ ਪੰਮੀ ਪ੍ਰਧਾਨ ਜੀ ਆ ਸਾਡੇ ਗ੍ਰੀਨ ਫੀਲਡ ਦੇ,
ਕੋਚਰ ਮਾਰ।
ਹਾਂਜੀ ਹਾਂਜੀ,
ਉਹਨਾਂ ਦਾ ਬੇਟਾ ਸੀ, ਉਹਨਾਂ ਤੋਂ ਖੋਹ ਹੋਈ ਆ।
ਓਕੇ।
ਹਾਂ ਹਾਂ, ਇਹ ਉਹ ਸੀ ਆਪਣੇ ਆਈ ਟਵੰਟੀ।
ਤੇ ਗੱਡੀ ਕਿਹੜੀ ਸੀ ਵੀਰ ਜੀ? ਆਈ ਟਵੰਟੀ, ਕਿਹੜਾ ਮਾਡਲ ਦੀ ਪਤਾ ਕੋਈ?
ਹਾਂਜੀ, ਮਾਡਲ ਤਾਂ ਮੇਰੇ ਹਿਸਾਬ ਨਾਲ ਵਾਈਟ ਕਲਰ ਦੀ ਸੀ ਉਹ।
ਕਿਹੜੇ ਕਿਹੜੇ ਰੰਗ ਦੀ ਗੱਡੀ ਸੀ? ਠੀਕ ਹੈ ਜੀ। ਕੀ ਹੋਇਆ ਸੀ ਪੂਰਾ?
ਬਾਈ ਮੈਟਰ ਸੀਗਾ, ਗੱਡੀ ਮੈਂ ਸਮਾਨ ਲੈਣ ਆਇਆ ਸੀਗਾ ਜੀ, ਤੇ ਇੱਥੇ ਗੱਡੀ ਖੜੀ ਸੀਗੀ ਜੀ ਮੇਰੀ, ਤੇ ਮੈਨੂੰ ਨਹੀਂ ਪਤਾ ਵਾਈਫ ਵਿੱਚ ਵਿੱਚ ਬੈਠੇ ਸੀਗੇ, ਤੇ ਬਸ ਉਨੀ ਦੇਰ ਨੂੰ ਕੋਈ ਬੰਦੇ ਚਾਰ ਆਏ, ਵਿੱਚ ਬੈਠੇ, ਉਹਨਾਂ ਨੇ ਮੂੰਹ ਫੜ ਲਿਆ ਵਾਈਫ ਦਾ, ਉਹਨਾਂ ਨੂੰ ਨਾਲ ਲੈ ਕੇ ਚੱਲੇ ਸੀਗੇ।
ਹਾਂਜੀ,
ਤੇ ਉਨੀ ਦੇਰ ਨੂੰ ਮੈਂ ਮਗਰ ਦੇਖਿਆ ਤੋਂ ਦੇਖਿਆ ਤੇ ਮੈਂ ਫਟਾਫਟ ਟਾਕੀ ਖੋਲੀ ਤੇ ਆਪਦੀ ਵਾਈਫ ਨੂੰ ਖਿੱਚਿਆ ਬਾਹਰ ਨੂੰ, ਤੇ ਉਨੀ ਦੇਰ ਨੂੰ ਗੱਡੀ ਉਨੀ ਦੇਰ ਨੂੰ ਗੱਡੀ ਖਿੱਚ ਕੇ ਲੈ ਗਏ ਉਹ।
ਗੱਡੀ ਨੰਬਰ ਪਤਾ ਕਿੰਨਾ ਜੀ?
ਹਾਂ, ਪੀ ਬੀ ਬਾਈ ਐਚ ਬਾਹਠ ਜ਼ੀਰੋ ਨੌ, ਔਰ ਬੈਕ ਤੇ sidhu moosewala ਦੀ ਫੋਟੋ ਲੱਗੀ ਆ ਬੈਕ ਸ਼ੀਸ਼ੇ ਤੇ।
ਪੁਲਿਸ ਆ ਗਈ ਮੌਕੇ ਤੇ?
ਹਾਂਜੀ ਹਾਂਜੀ, ਆ ਗਏ ਜੀ।
ਸੀਸੀ ਕੈਮਰੇ ਦੀ ਭਾਲ ਚੱਲ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਅੰਚਾਰ ਸਾਹਿਬ, ਨਹੀਂ ਮਾੜੇ ਦੱਸ ਦਿਓ, ਬਰੀਕ ਕਰ ਦਿਓ ਮਾੜੇ, ਲਾਈਵ ਚੱਲਦਾ ਪਿਆ ਮਾੜਾ, ਲਾਈਵ ਚੱਲਦਾ ਪਿਆ, ਦੱਸ ਦਿਓ ਕਿਹੜੀ ਗੱਡੀ ਕਿਹੜੀ ਸੀ।
ਬਸ ਦੋ ਮਿੰਟ ਐਸ ਐਚ ਐਸ ਐਸ ਐਚ ਸਾਹਿਬ, ਮੈਂ ਕਿਹਾ ਦੋ ਮਿੰਟ ਦਿਓ। ਆਈ ਟਵੰਟੀ ਗੱਡੀ, ਦੋ ਮਿੰਟ ਦਿਓ ਬਸ। ਆਏ
ਸੀਸੀ ਕੈਮਰੇ ਦੀ ਭਾਲ ਹੋ ਰਹੀ ਹੈ ਸਰ।
ਐਸ ਐਚ ਸਾਹਿਬ ਨੂੰ ਇਹ ਦੋ ਮਿੰਟ ਬਸ।
ਔਰ ਮੌਕੇ ਦੀਆਂ ਤਸਵੀਰਾਂ ਜ਼ਰੂਰ ਦਿਖਾਈਆਂ ਤੁਹਾਨੂੰ।
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਜਸਟ ਸਾਨੂੰ ਥੋੜ੍ਹੀ ਦੇਰ ਪਹਿਲਾਂ ਹੀ ਹੁਣੇ ਸਾਨੂੰ ਇਨਫੋਰਮੇਸ਼ਨ ਆਈ ਹੈ।
ਕਿ ਇੱਕ ਗੱਡੀ ਕੋਈ ਸਨੈਚ ਹੋਈ ਹੈ ਇੱਥੋਂ, ਤਾਂ ਉਹਦੇ ਸੰਬੰਧੀ ਮੈਂ A C P civil line, S H O division ਪੰਜ ਨੇ ਅਸੀਂ ਜਿੱਦਾਂ ਹੀ ਸੀ ਉੱਦਾਂ ਹੀ ਰਸ਼ ਇਨ ਕੀਤੇ ਇੱਥੇ ਵੀ ਟੂ ਇਨਵੈਸਟੀਗੇਟ, ਤੇ ਹਲੇ ਅਸੀਂ ਜਸਟ ਮੌਕਾ ਦੇਖਿਆ। ਅਸੀਂ ਜੋ ਵੀ ਇਨਵੈਸਟੀਗੇਸ਼ਨ ਕਰਾਂਗੇ, ਹੁਣ ਗੱਡੀ ਦੇ ਅੱਗੇ ਫਰਦਰ ਟਰੇਸ ਕਰਾਂਗੇ, will keep you posted.
Sir, ਕਹਿੰਦੇ ਹਜੇ ਤਾਂ ਰਾਤ ਦਾ ਹਨੇਰਾ ਵੀ ਨਹੀਂ ਹੋਇਆ ਤੇ ਲੁਟੇਰਿਆਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਗਏ ਨੇ ਕਿ ਲੁਧਿਆਣੇ ਸ਼ਹਿਰ ਨੂੰ, ਜਿਹਨੂੰ ਸਮਾਰਟ ਸਿਟੀ ਲੁਧਿਆਣਾ ਕਹਿੰਦੇ ਆ, ਤੇ ਉੱਥੇ ਇਹ ਹਾਦਸੇ ਵਾਪਰਨ ਲੱਗ ਜਾਣਗੇ।
ਨਹੀਂ, ਕੋਈ ਨਹੀਂ ਜੀ, ਹੌਸਲੇ ਨਹੀਂ ਨਹੀਂ ਇਦਾਂ ਦਾ ਕੋਈ ਨਹੀਂ। ਆਪਾਂ ਸਿਟੀ ਨੂੰ ਸੇਫ ਰੱਖਣਾ, we are doing our best, ਤੇ ਕ੍ਰਾਈਮ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਟਰੇਸ
ਇੱਕ
ਆ ਬਾਂਸਲ ਸਾਹਿਬ, ਪਤਾ ਲੱਗੇ
ਕਰਾਂਗੇ।
ਮਿੰਟ ਸਰ, ਲੈ
ਕਿੰਨੇ ਪਰਸਨ ਸੀ ਜੀ ਜਾਂ ਕੋਈ ਫੀਮੇਲਸ ਵਗੈਰਾ ਨਾਲ ਸੀ ਕੋਈ?
ਹਲੇ ਤਿੰਨ ਪਰਸਨਸ ਦਾ ਉਹ ਕਹਿ ਰਹੇ ਨੇ ਜਿਨ੍ਹਾਂ ਨਾਲ ਹੋਈ ਹੈ ਅਪਰੋਕਸੀਮੇਟਲੀ।
ਠੀਕ ਹੈ ਜੀ।
ਉਹ ਹਲੇ ਹਲੇ ਅਸੀਂ ਉੱਤੇ ਤਫਤੀਸ਼ ਦਾ ਪਾਰਟ ਹੈ, ਹਲੇ ਅਸੀਂ ਉਧਰ ਨੂੰ ਜਾਣਾ ਹੈ, ਹਲੇ ਪਤਾ ਨਹੀਂ ਲੱਗਿਆ ਸਾਨੂੰ।
ਕੀ ਕਾਰਵਾਈ ਕੀਤੀ ਜਾਏਗੀ ਸਰ ਇਹਨਾਂ ਦੇ ਉੱਤੇ?
ਕਾਰਵਾਈ ਜੋ ਬਣਦੀ ਕਾਰਵਾਈ ਐਸ ਪਰ ਲਾਅ ਕੀਤੀ ਜਾਏਗੀ ਤੇ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਉਹਨਾਂ ਕੋਲ ਹਥਿਆਰ ਵੀ ਦੱਸਿਆ ਜਾ ਰਿਹਾ, ਕਹਿੰਦੇ ਰਿਵੋਲਵਰ ਦੀ ਪਰਵਾਹ।
ਉਹ ਸਾਰੀ ਗੱਲ ਵੈਰੀਫਾਈ ਕਰਾਂਗੇ ਅਸੀਂ, ਜਸਟ ਹਲੇ ਮੌਕਾ ਦੇਖਿਆ। It's too early to say, investigation on ਹੈ, will find everything, will thank you.
ਅੱਛਾ ਸਰ, ਇਹ ਰੋਡ ਦੱਸ ਦਿਓ ਕਿ ਕਿਹੜੀ ਰੋਡ ਤੇ ਹੋਈ ਹੈ ਇਹ ਵਾਰਦਾਤ? ਗੱਡੀ ਕਿ- ਅ, ਗੱਡੀ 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 ਕਿਹੜੀ ਸੀ ਸਰ?
ਇਹ ਮਿੱਡਾ ਚੌਂਕ ਹੈ, ਇਹ ਲੋ- ਮਿੱਡਾ ਚੌਂਕ ਹੈ। ਹਾਂਜੀ, ਗੱਡੀ ਗੱਡੀ ਆਈ ਟਵੰਟੀ ਕਹਿ ਰਹੇ ਨੇ।
ਗੱਡੀ ਸਰ, ਕੋਈ ਫੀਮੇਲਸ ਵਗੈਰਾ ਵੀ ਕੋਈ ਨਾਲ ਸੀ ਕੋਈ ਉਹਨੂੰ ਕੋਈ ਕੋਈ ਫੀਮੇਲ?
ਹਾਂਜੀ, ਉਹ ਸਾਰਾ ਮੈਂ ਤੁਹਾਨੂੰ ਦੱਸਿਆ ਕਿ ਐਸ ਪਾਰਟ ਆਫ ਇਨਵੈਸਟੀਗੇਸ਼ਨ ਹੈ। Please let us continue. Thank you ਜੀ, thank you.
Police ਅਧਿਕਾਰੀ ਦਾ ਕਹਿਣਾ ਹੈ ਕਿ ਤਿੰਨ ਮੁੰਡੇ ਚਿੱਟੇ ਰੰਗ ਦੀ ਆਈ ਟਵੰਟੀ ਕਾਰ ਨੂੰ ਸਿੰਮੀ ਤੋਂ ਖੋਹ ਕੇ ਫਰਾਰ ਹੋ ਗਏ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। ਖੈਰ, ਪੰਜਾਬ ਦੇ ਵਿੱਚ ਸ਼ਰੇਆਮ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦਿਨ ਪ੍ਰਤੀ ਦਿਨ ਵੱਧ ਰਹੀਆਂ ਨੇ। ਸੂਬੇ ਦੀ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਡਗਮਗਾ ਚੁੱਕੀ ਹੈ, ਪਰ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਘੂਕ ਦੀ ਨੀਂਦ ਸੁੱਤਾ ਪਿਆ ਹੈ। ਸੋ ਅਜਿਹੇ 'ਚ ਸਰਕਾਰ ਅਤੇ ਪ੍ਰਸ਼ਾਸਨ ਨੂੰ ਇਹਨਾਂ ਘਟਨਾਵਾਂ ਨੂੰ ਠੱਲ ਪਾਉਣ ਲਈ ਸਖਤ ਕਦਮ ਚੁੱਕਣ ਦੀ ਲੋੜ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।